NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੰਧੂ ਹਸਪੀਟਲ ਕਰਵਾਉਣ ਜਾ ਰਿਹਾ ਹੈ ਦੋ ਹਫ਼ਤੇ ਦਾ ਸਰਜਰੀ ਕੈਂਪ, ਜਿੱਥੇ ਪਿੱਤੇ ਦੀ ਪੱਥਰੀ, ਬਵਾਸੀਰ, tumours, sinus, breast lump, appendix, hydrocele, fissure ਆਦਿ ਵਰਗੀਆਂ ਬਿਮਾਰੀਆਂ ਦਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਕਰਵਾ ਸਕਦੇ ਹੋ ਤੁਸੀਂ ਇਲਾਜ। ਇਸ ਕੈਂਪ ਵਿੱਚ ਤੁਸੀਂ ਸਪੈਸ਼ਲਿਸਟ ਸਰਜਨਸ ਨਾਲ ਕਰ ਸਕਦੇ ਹੋ free consultation, blood test, X-ray, scanning ਅਤੇ ਹਰ ਤਰ੍ਹਾਂ ਦੀ ਸਰਜਰੀਜ਼ ਦੇ ਉੱਤੇ ਤੁਹਾਨੂੰ ਮਿਲੇਗੀ ਪੱਚੀ ਤੋਂ ਤੀਹ ਪਰਸੈਂਟ ਰਿਆਇਤ। ਇਸ ਸਰਜਰੀ ਕੈਂਪ ਵਿੱਚ ਤੁਸੀਂ ਮਿਲ ਸਕਦੇ ਹੋ ਸੰਧੂ ਹਸਪੀਟਲ ਦੇ ਮਾਹਿਰ ਡਾਕਟਰ ਸੰਦੀਪ ਅਗਰਵਾਲ ਜੀ ਨੂੰ। ਕੈਂਪ ਹੋਣ ਜਾ ਰਿਹਾ ਹੈ ਛੱਬੀ ਮਈ ਸੋਮਵਾਰ ਤੋਂ ਸੱਤ ਜੂਨ ਸ਼ਨੀਵਾਰ ਤੱਕ। ਤਾਂ ਫਿਰ ਦੇਰ ਕਿਸ ਗੱਲ ਦੀ?
ਕੀ ਜੈ।
ਹਰੀ ਦਾ ਬੋਲ ਸਾਚੇ ਦਰਬਾਰ ਕੀ ਜੈ। ਅੱਜ ਬਾਬਾ ਜੀ ਦੀ ਅਪਾਰ ਕਿਰਪਾ ਨਾਲ ਗੌਰੀ ਸ਼ੰਕਰ ਵੈਲਫੇਅਰ ਸੋਸਾਇਟੀ ਨਵਾਂ ਸ਼ਹਿਰ ਨਜ਼ਦੀਕ ਬਾਬਾ ਬਾਲਾ ਜੀ ਮੰਦਿਰ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਦੇ ਚਾਲਾ ਜਾ ਰਿਹਾ ਤੇ ਬੜੀ ਧੂਮ ਧਾਮ ਦੇ ਨਾਲ ਬਾਬਾ ਜੀ ਦੇ ਮੰਦਿਰ 'ਚ ਅਸੀਂ ਇਸ ਵੇਲੇ ਖੜ੍ਹੇ ਹਾਂ। ਤਾਂ ਬਸ ਥੋੜ੍ਹੀ ਦੇਰ ਬਾਅਦ ਬਾਬਾ ਜੀ ਦਾ ਹੁਣ ਝੰਡਾ ਪੂਜਨ ਕਰਕੇ, ਉਸ ਤੋਂ ਬਾਅਦ ਬਾਬਾ ਜੀ ਦਾ ਕੀਰਤਨ ਕਰਕੇ, ਉਸ ਤੋਂ ਬਾਅਦ ਫਿਰ ਸਾਰੀ ਸੰਗਤ ਨੂੰ ਖੁਸ਼ੀ ਦੇ ਨਾਲ ਹੱਸਦੇ ਖੇਡਦੇ ਬਾਬਾ ਜੀ ਦਾ ਕੀਰਤਨ ਕਰਦੇ, ਨੱਚਦੇ ਟੱਪਦੇ ਆਪਾਂ ਬਾਬਾ ਜੀ ਦੇ ਜਾਵਾਂਗੇ। ਰਸਤੇ 'ਚ ਭੋਲੇਨਾਥ ਜੀ ਦੇ ਦਰਬਾਰ ਦੇ ਦਰਸ਼ਨ ਕਰਾਵਾਂਗੇ। ਫਿਰ ਉਸ ਤੋਂ ਬਾਅਦ ਪੀਰ ਨਿਗਾਹੇ ਜਾਵਾਂਗੇ। ਅੱਗੇ ਅੱਗੇ ਪਰਦੇਸੀ ਭਾਜੀ ਦੀ ਮੌਜ ਹੋਣੀ ਆ। ਅੱਗੇ ਇੱਕ ਹੋਰ ਜਗ੍ਹਾ ਹੈਗੀ ਆ, ਉਹ ਜਿਹਨੂੰ ਆਪਾਂ ਬਾਬਾ ਭਰਤੀ ਦਾ ਡੇਰਾ ਕਹਿੰਦੇ ਆ, ਉਹ ਪਰਦੇਸੀ ਭਾਈ ਸਾਨੂੰ ਦਰਸ਼ਨ ਕਰਾ ਦੇਣੇ ਆ। ਉਸ ਤੋਂ ਬਾਅਦ ਫਿਰ ਸ਼ਾਹ ਤਲਾਈ, ਫਿਰ ਬਾਬਾ ਪੋਨਾ ਹਰੀ ਦੇ ਦਰ। ਜੈਕਾਰਾ ਬਾਬਾ ਬੋਲ ਸਾਚੇ ਦਰਬਾਰ ਕੀ ਜੈ।
ਪੌਣਾ ਹਰੀ ਦਾ, ਹਾਂਜੀ।
ਜੈਕਾਰਾ ਪੌਣਾ ਹਰੀ ਦਾ। ਜਿਹੜਾ ਆ ਚਾਲਾ ਜਾ ਰਿਹਾ ਆ, ਹਰ ਸਾਲ ਦੀ ਤਰ੍ਹਾਂ ਸਾਡੇ ਐਮ ਕੇ ਭਾਈ ਦੇ ਸਹਿਯੋਗ ਨਾਲ, ਸਭ ਨਾਲੋਂ ਵੱਡੇ ਸਹਿਯੋਗ ਨਾਲ ਚੱਲਦਾ ਆ।
ਠੀਕ ਹੈ।
ਬਾਕੀ ਜੋ ਲੋਕਾਂ ਦੇ ਸਹਿਯੋਗ ਨਾਲ ਚੱਲ ਰਿਹਾ ਆ, ਜੋ ਲੰਗਰ ਦੀ ਵਿਵਸਥਾ ਆ, ਉਹ ਹਰ ਕੋਈ ਸਾਡੇ ਸੰਗਤ ਦੇ ਵਿੱਚੋਂ ਸਹਿਯੋਗ ਨਾਲ ਹੋ ਰਿਹਾ ਆ। ਔਰ ਇਸ ਵੇਲੇ ਬਾਬਾ ਜੀ ਦੀ ਚੌਂਕੀ ਲੱਗ ਰਹੀ ਆ ਅੰਦਰ, ਤੇ ਚੌਂਕੀ ਦੇ ਬਾਅਦ ਚੋਂ ਅਸੀਂ ਬਾਬਾ ਬਾਲਕ ਨਾਥ ਦੇ ਸਿੱਧੇ ਜਾਣਾ ਦਰਸ਼ਨ, ਪਹਿਲਾਂ ਬਨੂੜੇ ਮਹਾਦੇਵ, ਉਸ ਤੋਂ ਬਾਅਦ ਚੋਂ ਆਪਾਂ ਪੀਰ ਨਿਗਾਹੇ, ਪੀਰ ਨਿਗਾਹੇ ਤੋਂ ਬਾਅਦ ਬਾਬਾ ਬਾਲਕ ਨਾਥ ਜੀ ਦੇ, ਤੇ ਉਸ ਤੋਂ ਬਾਅਦ ਵਾਪਸੀ ਵੇਲੇ ਆਪਾਂ ਕੋਟਲਾ ਮਹਾਦੇਵ ਮੱਥਾ ਟੇਕ ਕੇ ਆਉਣਾ ਆ। ਇਹ ਸੰਗਤ ਦਾ ਸਾਰਾ ਇਸ ਵਿੱਚ ਬਹੁਤ ਜ਼ਿਆਦਾ ਭਰਪੂਰ ਯੋਗਰਾ ਯੋਗਦਾਨ ਆ, ਤੇ ਇਸ ਵਿੱਚ ਸਭ ਨਾਲੋਂ ਵੱਡਾ ਯੋਗਦਾਨ ਸਾਡੇ ਬਾਹਰ ਕੈਨੇਡਾ ਵਿੱਚ ਬੈਠੇ ਆ ਐਮ ਕੇ ਭਾਜੀ, ਔਰ ਉਹਨਾਂ ਦਾ ਸਹਿਯੋਗ, ਉਹਨਾਂ ਦੇ ਸਹਿਯੋਗ ਨਾਲ ਹੀ ਸਭ ਨਾਲੋਂ ਜ਼ਿਆਦਾ ਇਹ ਚਾਲਾ ਸ਼ੁਰੂਆਤ ਹੋਈ ਸੀਗੀ, ਔਰ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਚਾਲਾ ਚੱਲ ਰਿਹਾ ਹਾਲੇ ਤੱਕ। ਜੈਕਾਰਾ ਪੋਣਾ
ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਲਿਖਿਆ ਏ ਤਾੜੀਆਂ ਵਜਾਓ। ਲਿਖਿਆ ਏ ਤਾੜੀਆਂ ਵਜਾਓ। ਮੰਗੀਆਂ ਮੁਰਾਦਾਂ ਤੁਸੀਂ ਝੋਲੀ ਵਿੱਚ ਪਾਓ। ਮੈਂ ਪੜ ਪੜ ਹੋ ਗਈ ਸੁਦਾਈ। ਮੈਂ ਪੜ ਪੜ ਸਭ ਨੂੰ ਸੁਣਾਈ। ਮੈਂ ਝੁੰਮ ਕੇ ਮੱਥੇ ਤੇ ਲਾਲ ਲਾਈ। ਜੈਕਾਰਾ ਮੇਰੇ ਕੋਲ ਆ ਬਾਬਾ ਜੀ।
तं धीरां साध्याय मनुष्यादिवयन्तः वस्त्रार्थे वस्त्र वस्त्रं समर्पयामि नमः। गन्धद्वारां दासुष्यां पुरुषां करिष्णीं सर्वभूतानां तां हुतेष्यं। हाथ लगा देना। कैसे?
ਹੈਲੋ।
दो मिनट।
ਹੈਲੋ।
दो मिनट।
ਹੈਲੋ।
नमस्कारम। ओम ब्रह्मज्ञानं प्रथम
ਕਿਆ ਹੋਇਆ? ਹਾਂ, ਇੱਥੇ ਨਹੀਂ, ਇੱਥੇ ਹੀ ਆ।
विष्णु संशिष्यत्वा
ਕੀ ਹੋਇਆ?
शिवा शंकरा नमः। ओम नमः सते
ਨਹੀਂ ਨਹੀਂ, ਹਲੇ ਨਹੀਂ ਭੇਜੀ। ਜਦ ਮੈਂ ਤੈਨੂੰ ਫੋਨ ਕਰੂੰਗਾ ਉਦੋਂ ਭੇਜੀ ਆ।
नागेभ्यो नमः।
ਅੱਧਾ ਕੁ ਘੰਟਾ ਹੋਰ।
सर्वेभ्यो नव आदिभ्यो नमो नमः। पादपादं आचमनं सर्वां स्नानीयं जलं समर्पयामि नमः।
ਉਸ ਤੋਂ ਬਾਅਦ ਫੋਨ ਤਾਂ ਉਹਨੂੰ ਦੋ ਕੋਈ।
मंगलसूत्रं तिलकं समर्पयामि नमो नमः। चावल चावल अक्षतां समर्पयामि, पुष्पखण्डां समर्पयामि नमो नमः। धूपमाघ्रापयामि, दीपं प्रदर्शयामि, नैवेद्यं निवेदयामि, नमस्करोमि। हरि ओम। सूर्येश्वरमसिन्धुपदवीं सर्वमंगलं मंगलः सर्वधीमलस्य पुरुषवृत्तां शुक्र सुखं सं शनि राहु बाहुलं शतं केतु कृष्णति सर्वे अनुकूलाग्रह ब्रह्मामरारी क्रांतिकारी भानु सूर्यस्य कृष्णाग्रे सूर्यशांतिका भवन्तु। लो जी, झंडे में मोरी बांधे समय।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।